ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਾਣੇ ਕੋਲ ਪਹੁੰਚ ਚੁੱਕੇ ਆ, ਪਿੰਡ ਤੇਜਾ ਭੀਲਾ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈ ਕੋਲ 7-8 ਲੱਖ ਪਸ਼ੂ ਸੇਲ ਆ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਰਾਣੇ ਜੀ?
ਵਧੀਆ, ਠੀਕ ਠਾਕ। Sandeep dairy farm ਇੱਕ ਵੀਰ ਭੈਣ ਭਰਾਵਾਂ ਨੂੰ ਸਾਰੇ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਵਧੀਆ, ਕਿਰਪਾ ਮਹਾਰਾਜ।
ਵਧੀਆ ਚੱਲ ਰਿਹਾ ਕੰਮ?
ਵਧੀਆ ਕਿਰਪਾ।
ਵੇਖਿਆ ਮਾਲ ਰਾਣਾ ਜੀ?
ਵਧੀਆ, ਬਸ ਚੰਗਾ ਸਾਫ ਸੁਥਰਾ ਲਈਏ, ਵਿਕਦਾ ਜਾਂਦਾ।
ਆ ਵੇਖਣਾ ਹੀ ਹੈ ਜੀ ਫਿਰ। ਚਲੋ ਕੋਈ ਇੱਕ ਅੱਧਾ ਪਸ਼ੂ ਰਹਿ ਵੀ ਜਾਣਾ, ਕੋਈ ਏਡੀ ਗੱਲ
ਨਹੀਂ, ਕੋਈ ਨੀ, ਵਿਕਦੇ ਜੀ।
ਅੱਜ ਫਿਰ ਕਿੰਨੀਆਂ?
ਆ ਸੰਦੀਪ ਜੀ ਆਪਣੇ ਕੋਲ ਚਾਰ ਵੈੜਾਂ, ਦੋ ਝੋਟੀਆਂ।
ਮਤਲਬ ਛੇ ਪਸ਼ੂ ਹੈ।
ਆ ਛੇ।
ਆ ਜਾਓ ਉਧਰੋਂ ਲੈ ਕੇ ਨਾ।
ਚਲੋ ਵੱਡੀ ਤੋਂ।
ਆ ਜਾਓ। ਗੱਭਣ ਆ ਬਾਈ ਜੀ ਇਹ?
ਇਹ ਸੰਦੀਪ ਜੀ ਗੱਭਣ ਆ। ਵੈੜ ਆਪਣਾ ਦੁੱਧ 30 ਕਿਲੋ ਭਰੂਗੀ, 30-32 ਕਿਲੋ, ਠੰਡੀ ਸੀਲ ਬੜੀ। ਅੱਛਾ। ਕੋਈ ਚੱਕਰ ਨਹੀਂ, ਬਸ ਸੂਆਂ ਵਰਗੀ।
ਵੈੜ ਨਸਲ ਬੜੀ ਵੈੜ ਦੇ ਹੈ।
ਕੱਦ ਕੁੱਦ ਬਾਹਲਾ।
ਖੋਲੀਏ?
ਲਓ ਜੀ।
ਖੋਲੋ। ਬਾਕੀ ਰਾਣੇ ਪਸ਼ੂ ਤਾਂ ਮਿਲ ਹੀ ਜਾਂਦਾ ਨਾ।
ਸਾਫ ਸੁਥਰਾ ਡੰਗਰ, ਥੋੜੀ ਮਿਹਨਤ ਕਰਨੀ ਪੈਂਦੀ ਹੈ, ਫਿਰ ਕੇ ਲੱਭ ਜਾਂਦਾ।
ਬਿਲਕੁਲ ਜੀ ਬਿਲਕੁਲ। ਤੋਰੋ। ਦੰਦਾਂ ਵਿੱਚ ਹੋ ਗਈ ਜੀ?
ਸੰਦੀਪ ਜੀ ਦੂਜਾ ਸੂਆ ਸੂਣੀ ਹੈ।
ਠੀਕ ਆ। ਆ ਜਾਓ, ਆ ਜਾਓ। ਵੈੜ ਹੀ ਸੋਹਣੀ ਆ, ਨਸਲ ਆ ਵੈੜ ਦੀ। ਰਾਣੇ ਭਾਅ ਨਿੱਕੇ ਨਿੱਕੇ ਰੱਖੀਏ।
ਭਾਅ ਸੰਦੀਪ ਜੀ, ਵੱਛੀਆਂ ਬਹੁਤ ਜ਼ਿਆਦਾ ਚੰਗੀਆਂ, ਭਾਅ ਵੀ ਜਾਇਜ਼ ਹੀ ਬਿਲਕੁਲ।
ਹਾਂਜੀ।
ਵੈੜ ਤੇ ਸੰਦੀਪ ਜੀ ਲੱਖ ਰੁਪਈਏ ਦੀ ਤਿਆਰ ਹੋਈ। ਹੁਣ ਭਾਅ ਨਾ ਮਿਲੀ, ਭਾਅ ਨਾ ਦੇ ਦਈਏ, 80,000 ਦੀ ਦੇ ਦਈਏ।
ਇੱਕੋ ਹੀ ਗੱਲ ਜੀ।
ਤੇ 75 ਚ ਛੋਟ ਕਰ ਦਾਂਗੇ।
ਕਰ ਦੇ ਬਸ, ਠੀਕ ਆ। ਇਹ ਵੀ ਗੱਭਣ ਹੀ ਆ।
ਇਹ ਵੀ ਸੰਦੀਪ ਜੀ ਗੱਭਣ ਆ।
ਇਹ ਵੀ ਗੱਭਣ ਵੈੜ ਆ।
ਇਹ ਵੀ ਠੰਡੀ ਸੀਲ ਬਾਹਲੀ।
ਇਹ ਵੀ ਦੇਖੋ।
ਇਹ ਵੀ ਦੂਜਾ ਸੂਆ ਸੂਣੀ।
ਇਹ ਰਾਣੇ ਕਿੰਨਾ ਕਰੂ ਦੁੱਧ ਫਿਰ?
ਇਹ ਦੁੱਧ 20, 22, 25 ਕਿਲੋ ਕਰਦੇ ਇੱਥੇ ਆਰਾਮ ਨਾਲ।
ਕਰ ਦਿਓ ਨਾ। ਇਹ ਵੀ ਖੋਲੋ। ਦੂਜਾ ਸੂਆ ਜੀ।
ਸੂਆ ਦੂਜਾ ਸੀ।
ਦੂਜਾ ਸੂਆ ਜੀ ਵੈੜ ਤੇ। ਇਹ ਵੀ ਵੈੜ ਨਸਲਾਂ ਵੇਖੋ ਵੈੜ ਤੇ ਕਿੰਨੀ ਆ। ਆ ਦੇਖੋ। ਪਰ ਤਿਆਰ ਹੁੰਦਾ ਜੇ ਕਰਦਾ ਤੇ ਨਹੀਂ ਹੁੰਦੀ।
ਆ ਹਫਤਾ 10 ਦਿਨ ਲਊਗੀ।
ਆ ਜਾਓ। ਹਾਂਜੀ।
ਇਹ ਸੰਦੀਪ ਜੀ ਆਪਣਾ ਤਿਆਰ ਹੋਈ ਤੇ ਵੱਛੀ ਬਣ ਜੂਗੀ 85,000 ਦੀ। ਹਾਂ। ਹੁਣ ਮੈਂ ਨਾ 65 ਦੀ ਦੇ ਦਈਏ, ਭਾਅ ਨਾ ਹੀ ਭਾਅ ਨਾ ਦੇ ਦਈਏ।
ਛੋਟ ਜਿੰਨੀ ਮਰਜ਼ੀ ਕਰ।
ਚੱਲ 60 ਚੋਂ ਛੋਟ ਕਰ।
ਚਲੋ 60 ਛੋਟ ਕਰ ਦੇਣਗੇ। ਹੁਣ ਆ ਹੈਗੀ ਇਹ ਸੂਈ ਹੈ ਨਾ?
ਇਹ ਸੰਦੀਪ ਜੀ ਕੋਲ 20 ਕਿਲੋ ਦੁੱਧ ਤਿਆਰ ਆ।
ਹੁਣ ਇਸ ਟਾਈਮ?
ਇਸ ਟਾਈਮ ਤਿਆਰ ਦੁੱਧ, ਦੋ ਦੰਦ ਆ ਮੂੰਹ।
ਅੱਛਾ, ਪਹਿਲਾ ਸੂਆ?
ਪਹਿਲਾਂ ਦੋਂਦੀ ਹੈ, ਦੋ ਦੰਦ।
ਉਹ ਨਹੀਂ, ਦੋ ਦੰਦ।
ਚੌਕ ਦੇ ਕੱਢਣ ਡਈ ਹੈ।
ਲਓ ਜੀ, ਤੋਰੋ। ਪਹਿਲਾ ਸੂਆ ਵੈੜ ਤੇ ਖਾਸ ਲੈਵਲ ਹੋਇਆ ਕਰੇ ਵੈੜ ਦਾ। 20 ਕਿਲੋ ਦਾ ਇਸ ਟਾਈਮ ਤਿਆਰ ਹੈ ਨਾ?
ਦੁੱਧ ਤਿਆਰ ਹੈ ਕੰਡੇ ਵਾਲਾ।
ਠੀਕ ਆ। ਚਵਾਈ ਰਾਣਾ ਜੀ ਵਧੀਆ?
ਚਵਾਈ ਬਿਲਕੁਲ ਓਕੇ, ਚੋਣ ਨਹੀਂ ਕੋਈ ਆਪਣਾ ਮਾੜੀ ਲਈ ਜੀ।
ਬੱਚਾ ਮਗਰ ਜੀ?
ਬੱਚਾ ਵੱਛੀ ਮਗਰ।
ਵੱਛੀ ਮਗਰ ਆ ਗਈ ਆ।
ਹਾਂਜੀ, ਵੱਛੀ ਜਰਸੀ ਹੋਏ।
ਆ ਹਾਂਜੀ ਰਾਣਾ ਜੀ ਫਿਰ।
ਸੰਦੀਪ ਸਿੰਘ, ਮੈਂ ਨਾ ਵੱਛੀ ਦਾ 90, 95 ਹਜ਼ਾਰ ਦੀ, 80 ਦੇ ਦਈਏ।
ਆਪੇ ਹੀ ਕਰ ਦਿਓ ਜਿੰਨੀ ਕਰੀ ਛੋੜ, ਬੜੇ 500 ਹੀ ਕਰੀ ਆਪਾਂ।
72,000 ਦੀ ਦੇ ਦਾਂਗੇ।
ਚਲੋ, ਛੋੜ ਕਰ ਦੋਗੇ ਵਿੱਚ?
ਛੋੜ ਕਰਦਾ 1000।
ਚਲੋ ਠੀਕ ਆ, ਆ ਜਾਓ। ਤੇ ਆਹ ਹੈ ਜੀ?
ਇਹ ਸੰਦੀਪ ਜੀ ਦੁੱਧ ਹੈਗਾ 9-10 ਕਿਲੋ।
9-10 ਕਿਲੋ ਦੁੱਧ ਹੈਗਾ ਜੀ। ਇਹ ਵੀ ਤੋਰੋ। ਆ ਜੀ। ਚੁਆਈ ਬਿਲਕੁਲ ਵਧੀਆ।
ਚੁਆਈ ਬਿਲਕੁਲ।
ਆ ਜਾਓ ਜੀ, ਆ ਜਾਓ। ਬਸ ਠੀਕ ਆ। ਹਾਂਜੀ ਰਾਣਾ ਜੀ।
ਇਹ ਸੰਦੀਪ ਜੀ ਆਪਣਾ ਜੋ ਮਰਜ਼ੀ ਮੁੱਲ ਕਰੀਏ, ਕਰ ਲਈਏ, 30,000 ਚ ਛੋੜ ਹੀ ਕਰਦਾ, 1000 ਰੁਪਈਆ ਕਰਦਾ।
29,000 ਦੇ।
29,000।
ਚਲੋ ਠੀਕ ਆ। ਮਈਆਂ ਗੱਭਣਾਂ ਦੋਵੇਂ?
ਮਹੀਂ ਸੰਦੀਪ ਜੀ ਉਹ ਸੂਈ ਝੋਟੀ ਉਹਦੇ ਕੋਲ ਤੇ ਆਪਣਾ ਗੱਭਣ ਤਿਆਰ ਆ, ਸੂਬੇ ਸਵੇਰੇ ਸੂਬੇ।
ਹਾਂਜੀ।
ਬਹੁਤ ਟੱਪਣ ਟੱਪਣ, ਚੋਣ ਚਣ ਬੜੀ ਭੋਲੀ।
ਇਹ ਵੀ ਖੋਲੋ।
ਬਰੀਕ ਬਰਾਕ ਬੜੀ ਚਮੜੀ।
ਦੁੱਧ ਇਹ ਕਿੰਨਾ ਟਾਈਮ ਲਊ ਜੀ?
ਸੰਦੀਪ ਜੀ ਨੇ 12 ਕਿਲੋ ਦਿੱਤਾ। ਐਤਕੀ 11-12 ਕਿਲੋ ਨਾਰਮਲ ਦਊ।
11-12 ਕਿਲੋ ਕਰ ਜੂਗੀ, ਚਲੋ, ਹਨਾ।
ਬਾਕੀ ਲੇਵਾ ਲਾਵਾ।
ਲੈ ਵੀ, ਜੰਮੂ ਦਿਖਾ ਕੇ ਲੇਵਾ ਲੂਵਾ। ਬਣਾਓ ਚੰਗਾ ਲੇਵਾ।
ਹਾਂਜੀ।
ਆ ਜਾਓ।
ਠੀਕ ਹੈ।
ਹਾਂਜੀ ਬਾਈ ਜੀ।
ਜੀ 75,000 ਦੀ ਦੇ ਦਈਏ।
ਇੱਕੋ ਹੀ ਗੱਲ।
ਤੇ 70 ਚ ਛੋੜ ਕਰ ਦਾਂਗੇ।
ਚਲੋ ਠੀਕ ਆ। ਤੇ ਇਹ ਸੂਈ ਹੈ?
ਇਹ ਸੂਈ ਆ, ਕੱਟੀ ਮਗਰ।
ਦੁੱਧ ਕਿੰਨਾ ਬਾਈ ਜੀ?
ਦੁੱਧ ਸੰਦੀਪ ਜੀ ਕੋਲ 12 ਕਿਲੋ ਆ।
ਹੁਣ ਇਸ ਟਾਈਮ?
ਬਿਲਕੁਲ ਤਿਆਰ ਆ।
ਲਓ ਜੀ, 12 ਕਿਲੋ ਇਸ ਟਾਈਮ ਤਿਆਰ ਆ ਤੇ ਕੱਟੀ ਮਗਰ ਆ ਗਈ ਆ। ਲੋਹੀ ਕੱਟੀ। ਥੋੜ੍ਹੀ ਭਾਲੀ ਹੈ ਨਾ?
ਮਾੜੀ ਮੋਟੀ ਆ।
ਹਾਂ। ਹਾਂਜੀ ਰਾਣਾ ਜੀ।
ਇਹਦਾ ਸੰਦੀਪ ਜੀ ਆਪਣਾ 90 ਕਰ ਲਈਏ, 95 ਕਰ ਲਈਏ। 85 ਚੋਂ 5000 ਛੋੜ ਕਰ ਦਈਏ, 80 ਦੇ 80 ਦੇ ਦਈਏ।
80,000 ਦੀ। 1000 ਹੀ ਛੱਡ ਦੋ।
ਚਲੋ ਠੀਕ।
79,000 ਦੀ।
ਹਾਂਜੀ।
ਦੇਖੋ ਜੀ, ਛੇ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਇੱਥੇ ਆਓ, ਮੇਰੇ ਵਿੱਚ ਚੁਆਈ ਕਰੋ, ਚੈੱਕ ਕਰੋ, ਪਾਸ ਕਰੋ, ਹਨਾ ਬਾਈ ਜੀ?
ਬਿਲਕੁਲ, ਬਿਲਕੁਲ। ਸੂਈਆਂ ਚੋ ਖੜੋ, ਦੋ ਡੰਗ ਗੱਭਣਾਂ ਤਸੱਲੀ ਨਾਲ ਪਾਸ ਕਰਕੇ, ਤਸੱਲੀ ਨਾਲ ਪਾਸ ਕਰਕੇ ਲਿਆਂਦੀ ਆ।
ਬਸ ਜੀ, ਬਸ।
ਹਾਂਜੀ।
ਨੰਬਰ ਜੀ?
9779612422, ਪਿੰਡ ਵੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।